ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਅਜਨੋਹਾ। ਜਿਵੇਂ ਕਿ ਸਾਡਾ ਪ੍ਰੋਗਰਾਮ ਹੈ, ਜਦੋਂ ਵੀ ਕੋਈ ਅਧਿਕਾਰੀ ਕਿਤੇ ਕੋਈ ਚਾਰਜ ਲੈਂਦਾ ਹੈ ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਦੇ ਹਾਂ, ਗੁਫ਼ਤਗੂ ਕਰਦੇ ਹਾਂ ਵੀ ਉਹ ਜਦੋਂ ਉਹਨਾਂ ਨੇ ਚਾਰਜ ਲਿਆ, ਉਹਨਾਂ ਦੀ ਉਸ ਜ਼ਿਲ੍ਹੇ ਲਈ, ਉਸ ਜਿਹੜਾ ਵਿਭਾਗ ਲਈ ਹੈ, ਕੀ ਪਲੈਨਿੰਗ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਕਰਦੇ ਆ। ਇਸੇ ਲੜੀ ਦੇ ਤਹਿਤ ਅੱਜ ਪਹੁੰਚੇ ਹਾਂ ਅਸੀਂ ਨਗਰ ਕੌਂਸਲ ਦੇ ਵਿੱਚ, ਨਗਰ ਨਿਗਮ hoshiarpur ਦੇ ਵਿੱਚ, ਜਿੱਥੇ ਮੈਡਮ aashika jain ਜੀ ਆਈਏਐਸ ਅਧਿਕਾਰੀ ਨੇ, ਜਿਨ੍ਹਾਂ ਦੇ ਕੋਲ ਇਹ ਐਡੀਸ਼ਨਲ ਚਾਰਜ ਹੈ, ਉਹ ADC ਡਿਵੈਲਪਮੈਂਟ ਨੇ। ਅੱਜ ਅਸੀਂ ਉਹਨਾਂ ਦੇ ਨਾਲ ਵੱਖ-ਵੱਖ ਗੱਲ ਕਰਾਂਗੇ, ਜਿਵੇਂ ਅਸੀਂ ਨਗਰ ਨਿਗਮ ਦੇ ਨਾਲ ਸੰਬੰਧਿਤ ਵੀ ਗੱਲ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ADC ਜਿਹੜੇ ਡਿਵੈਲਪਮੈਂਟ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, ਕਿਹੜੀਆਂ-ਕਿਹੜੀਆਂ ਯੋਜਨਾਵਾਂ ਜੋ ਜ਼ਿਲ੍ਹੇ ਨੂੰ ਦਿੱਤੀਆਂ ਜਾ ਰਹੀਆਂ ਔਰ ਸਰਕਾਰ ਵੱਲੋਂ ਜਿਹੜੀਆਂ ਯੋਜਨਾਵਾਂ ਦਿੱਤੀਆਂ, ਕਿੰਨੀਆਂ ਕੁ ਮੁਕੰਮਲ ਹੋ ਗਈਆਂ, ਕਿੰਨੀਆਂ ਕੁ ਪੈਂਡਿੰਗ ਹੈ ਤੇ ਆਉਣ ਵਾਲੀਆਂ ਕਿਹੜੀਆਂ ਜਿਹੜੀਆਂ ਆ ਸਹੂਲਤਾਂ ਦੇਣੀਆਂ ਜਾ ਰਹੀਆਂ ਵਿਭਾਗ ਨੂੰ। ਮੈਡਮ aashika jain ਜੀ, ਤੁਹਾਡਾ ਸਵਾਗਤ ਹੈ ਜੀ।
ਦੇਖੀਏ, ਜਿਵੇਂ ਅਜਨੋਹਾ ਸਾਹਿਬ ਨੇ ਤੁਹਾਨੂੰ ਦੱਸਿਆ ਹੈ, ਮੇਰੀ ਪੋਸਟਿੰਗ hoshiarpur ਜ਼ਿਲ੍ਹੇ ਵਿੱਚ ਐਜ਼ ADC urban development, ਜਿਹਨੂੰ ADC ਸ਼ਹਿਰੀ ਵਿਕਾਸ ਕਹਿੰਦੇ ਹੈ, ਉਸ ਅਹੁਦੇ 'ਤੇ ਹੋਈ ਹੈ। ਨਾਲੇ ਮੈਨੂੰ ਕਮਿਸ਼ਨਰ ਨਗਰ ਨਿਗਮ hoshiarpur ਦਾ ਚਾਰਜ ਵੀ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗੀ ਕਿ ADC ਸ਼ਹਿਰੀ ਵਿਕਾਸ ਇੱਕ ਨਵੀਂ ਪੋਸਟ ਬਣਾਈ ਗਈ ਹੈ, ਜਿਹਦੇ ਵਿੱਚ ਸਾਰੇ ਮਿਊਨਿਸਪਲ ਕੌਂਸਲ ਅਤੇ ਨਗਰ ਪੰਚਾਇਤਾਂ ਦਾ ਕੰਟਰੋਲ, ਸੁਪਰਵਿਜ਼ਨ ਅਤੇ ਉਹਨਾਂ ਦੇ ਵਿਕਾਸ ਦੇ ਕੰਮਾਂ ਦੀ ਮੋਨੀਟਰਿੰਗ ਦਾ ਕੰਮ ADC ਸ਼ਹਿਰੀ ਵਿਕਾਸ ਨੂੰ ਦਿੱਤਾ ਗਿਆ ਹੈ। ਤੁਸੀਂ ਜਾਣਦੇ ਹੋਵੋਗੇ ਕਿ ਇੱਕ ਡਿਪਟੀ ਡਾਇਰੈਕਟਰ ਰੀਜਨਲ ਦੀ ਪੋਸਟ ਹੁੰਦੀ ਸੀ, ਜਿਹਦੇ ਕੋਲ 5-6 ਜ਼ਿਲ੍ਹਿਆਂ ਦਾ ਚਾਰਜ ਹੁੰਦਾ ਸੀ। ਇੱਥੇ ਦਾ ਚਾਰਜ ਜਲੰਧਰ ਦੇ DDR ਕੋਲ ਹੁੰਦਾ ਸੀ। ਹੁਣ ਉਹ ਪੋਸਟ ਅਬੋਲਿਸ਼ ਕਰਕੇ ਇਹ ADC ਸ਼ਹਿਰੀ ਵਿਕਾਸ ਹਰ ਜ਼ਿਲ੍ਹੇ ਵਿੱਚ ਪੋਸਟ ਕੀਤੇ ਗਏ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੇ ਦੇਸ਼ 'ਚ, ਸੂਬੇ 'ਚ ਅਤੇ ਸ਼ਹਿਰ ਦੇ ਵਿੱਚ ਵੀ ਸ਼ਹਿਰੀਕਰਨ ਹਰ ਦਿਨ ਵੱਧਦਾ ਜਾ ਰਿਹਾ ਹੈ। ਲੋਕੀ ਪਲਾਇਨ ਕਰਕੇ ਪਿੰਡਾਂ 'ਚੋਂ ਆ ਕੇ ਸ਼ਹਿਰਾਂ 'ਚ ਰਹਿੰਦੇ ਨੇ, ਨੌਕਰੀਆਂ ਕਰਕੇ, ਹੋਰ ਕਾਰਨ ਵਸ਼ ਕਿ ਬਈ ਸਾਨੂੰ ਸਿਵਿਕ ਕਮਿਊਨਿਟੀਜ਼ ਜਿਹੜੀਆਂ ਇੰਪੋਰਟੈਂਟ ਬੁਨਿਆਦੀ ਸਹੂਲਤਾਂ ਹੈਗੀਆਂ ਉਹ ਉਪਲਬਧ ਹੋਣ। ADC ਸ਼ਹਿਰੀ ਵਿਕਾਸ ਦਾ ਮੇਨ ਕੰਮ ਇਹੀ ਹੈ ਕਿ ਅਸੀਂ ਇਨਸ਼ੋਰ ਕਰੀਏ ਕਿ ਸਾਡੇ ਨਗਰ ਪੰਚਾਇਤਾਂ, ਮਿਊਨਿਸਪਲ ਕਾਉਂਸਿਲਸ, ਜਿੱਥੇ ਛੋਟੇ ਛੋਟੀ ਕਮੇਟੀਆਂ ਵੀ ਬਣੀਆਂ ਹੋਈਆਂ ਨੇ, ਉੱਥੇ ਲੋਕਾਂ ਨੂੰ ਬੇਸਿਕ ਸਹੂਲਤਾਂ ਚੰਗੀ ਤਰ੍ਹਾਂ ਮਿਲਣ। ਇਸ ਦੇ ਵਿੱਚ ਭਾਵੇਂ ਉਹਨਾਂ ਦੇ ਬਿਲਡਿੰਗ ਦੇ ਨਕਸ਼ੇ ਹੋਣ, ਭਾਵੇਂ ਉਹਨਾਂ ਦੀ ਵਾਟਰ ਸਪਲਾਈ, ਸੀਵਰੇਜ ਕਨੈਕਸ਼ਨਸ ਹੋਣ, ਸਾਫ਼ ਸਫਾਈ ਦਾ ਸਾਰਾ ਜ਼ਿੰਮਾ ਜਿਹੜਾ ਮਿਊਨਿਸਪਲ ਕੌਂਸਲ ਕੋਲ ਹੁੰਦਾ ਹੈ, ਉਹਦੀ ਮੋਨੀਟਰਿੰਗ ਮੇਰੇ ਦਫ਼ਤਰ ਵੱਲੋਂ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਅਸੀਂ ਆਵਾਸ ਯੋਜਨਾ ਚਲਾਉਂਦੇ ਹਾਂ, ਜਿਹਦੇ ਵਿੱਚ ਬੈਨੀਫਿਸ਼ਰੀ ਨੂੰ 1.5 ਲੱਖ ਰੁਪਏ ਹੁਣ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਹੋਰ 12,500 ਰੁਪਏ ਐਡ ਕਰਕੇ ਆਲਮੋਸਟ 1.75 ਲੱਖ ਰੁਪਏ ਘਰ ਬਣਾਉਣ ਵਾਸਤੇ ਗਰੀਬ ਲੋਕਾਂ ਨੂੰ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਉਹਨਾਂ ਦੀ ਫਾਈਨੈਂਸ਼ੀਅਲ ਮਦਦ ਹੋ ਜਾਂਦੀ ਹੈ, ਉਹ ਆਪਦਾ ਮਕਾਨ ਪੱਕਾ ਕਰ ਸਕਦੇ ਨੇ। ਆਲ ਵੈਦਰ ਹਾਊਸ, ਉਸ ਦੇ ਵਿੱਚ ਗਰਮੀ, ਠੰਡ, ਬਾਰਿਸ਼ ਦੇ ਵਿੱਚ ਉਹਨਾਂ ਦਾ ਮਕਾਨ ਪੱਕਾ ਰਵੇ, ਇਸ ਤਰ੍ਹਾਂ ਦੀ ਸਹੂਲਤ ਦੇਣ ਦੀ ਮੁਹਿੰਮ ਸਾਡੇ ਵੱਲੋਂ ਚਲਾਈ ਜਾ ਰਹੀ ਹੈ। ਇਸ ਦੇ ਨਾਲ ਹੀ ਤੁਸੀਂ ਜਾਣਦੇ ਹੋ ਕਿ ਕੋਵਿਡ ਦੇ ਵੇਲੇ ਬਹੁਤ ਸਾਰੇ ਸਾਡੇ ਭਾਵੇਂ ਮਾਈਗ੍ਰੈਂਟਸ ਹੋਣ ਜਾਂ ਲੋਕਲ ਲੋਕ ਹੋਣ, ਉਹ ਬੇਰੁਜ਼ਗਾਰ ਹੋ ਗਏ, ਉਹਨਾਂ ਦੇ ਰੋਜ਼ਗਾਰ ਤੇ ਬਹੁਤ ਫਰਕ ਪੈ ਗਿਆ। ਇਸ ਕਰਕੇ ਉਹਨਾਂ ਨੂੰ ਕਈ ਵਾਰੀ ਅੱਗੇ ਹੁਣ ਦੁਬਾਰਾ ਕੰਮ ਕਰਨ ਲਈ, ਜਿਵੇਂ ਸਟਰੀਟ ਵੈਂਡਰਸ ਹੈ, ਸਪੈਸ਼ਲੀ ਰੇਹੜੀ ਵਾਲੇ ਹੈ, ਚਾਹੇ ਸਬਜ਼ੀ ਵਾਲੇ ਹੋ ਗਏ, ਟੋਇਜ਼ ਵਾਲੇ ਹੋ ਗਏ, ਜਿੰਨੇ ਸਟਰੀਟ ਵੈਂਡਰਸ ਹੁੰਦੇ ਨੇ, ਉਹਨਾਂ ਨੂੰ ਵਰਕਿੰਗ ਕੈਪੀਟਲ ਲੋਨ ਦਿੱਤਾ ਜਾ ਰਿਹਾ ਹੈ, ਜਿਹੜਾ ਕਿ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ, ਜਿਹਦੇ ਤਹਿਤ ਹਰ ਸਟਰੀਟ ਵੈਂਡਰ ਨੂੰ ਬਿਨਾਂ ਕੁਝ ਪੁੱਛੇ 10,000 ਰੁਪਏ ਦਾ ਵਰਕਿੰਗ ਲੋਨ ਦਿੱਤਾ ਜਾਂਦਾ ਹੈ। ਇਸ ਦਾ ਫਾਇਦਾ ਇਹ ਹੁੰਦਾ ਹੈ ਕਿ ਉਹ ਕਿਸੇ ਬਾਹਰੋਂ ਜੇ ਪੈਸਾ ਚੱਕਦੇ ਨੇ ਤਾਂ ਉਹਨਾਂ ਨੂੰ ਬੜਾ ਹੈਵੀ ਰੇਟ ਆਫ ਇੰਟਰਸਟ ਵਿਆਜ ਦੇਣਾ ਪੈਂਦਾ ਹੈ। ਹੁਣ ਬੈਂਕ ਵੱਲੋਂ ਇਹ ਬਿਲਕੁਲ ਸਬਸਿਡਾਈਜ਼ਡ ਰੇਟ ਤੇ ਨੋ ਇੰਟਰਸਟ ਲੋਨ ਦਿੱਤਾ ਜਾਂਦਾ ਹੈ ਤੇ ਜਦੋਂ 10,000 ਰੁਪਏ ਦੀ ਰੀਪੇਮੈਂਟ ਹੋ ਜਾਂਦੀ ਹੈ ਤਾਂ ਅਗਲੇ ਫੇਜ਼ ਵਿੱਚ ਉਹਨਾਂ ਨੂੰ 20,000 ਰੁਪਏ ਦਾ ਅਗਲਾ ਲੋਨ ਦੀ ਕਿਸ਼ਤ ਵੀ ਦਿੱਤੀ ਜਾਂਦੀ ਹੈ। ਇਸ ਦੇ ਨਾਲ hoshiarpur ਜ਼ਿਲ੍ਹੇ ਵਿੱਚ 3000 ਤੋਂ ਵੀ ਵੱਧ ਸਟਰੀਟ ਵੈਂਡਰਸ ਨੇ ਇਸ ਸਕੀਮ ਦਾ ਲਾਭ ਲਿਆ ਹੈ। ਮੈਂ ਤੁਹਾਡੇ ਰਾਹੀਂ ਹੋਰ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਤੁਸੀਂ ਇਸ ਸਕੀਮ ਦੇ ਵਿੱਚ ਆ ਕੇ ਆਪ ਦਾ ਲਾਭ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜਾਣਦੇ ਹੋ ਕਿ ਅਸੀਂ ਪਿਛਲੇ ਮਹੀਨੇ 15 ਅਗਸਤ ਤੋਂ ਪਹਿਲਾਂ ਸਵੱਛ ਵਾਰਡ ਸਕੀਮ ਚਲਾਈ ਸੀ, ਜਿਹਦੇ ਤਹਿਤ ਅਸੀਂ hoshiarpur ਸ਼ਹਿਰ ਲਈ ਖਾਸ ਤੌਰ ਤੇ ਇੱਕ ਮੁਹਿੰਮ ਚਲਾਈ ਸੀ ਕਿ ਅਸੀਂ social organisations, RWAs, resident associations, market associations ਨੂੰ ਨਾਲ ਲੈ ਕੇ ਸਾਡੇ ਕਾਉਂਸਲਰਸ ਵੱਲੋਂ ਥਾਂ ਥਾਂ ਤੇ ਸਫਾਈ ਅਭਿਆਨ ਚਲਾਏ ਗਏ ਸੀ ਤਾਂ ਕਿ ਸ਼ਹਿਰ ਨੂੰ ਸਾਫ਼ ਕੀਤਾ ਜਾ ਸਕੇ। ਅਸੀਂ ਸਵੱਛ ਭਾਰਤ ਦੇ ਤਹਿਤ ਸੋਰਸ ਸੈਗਰੀਗੇਸ਼ਨ ਤੇ ਡੋਰ ਟੂ ਡੋਰ ਕਲੈਕਸ਼ਨ ਦੀ ਮੁਹਿੰਮ ਚਲਾਉਂਦੇ ਹਾਂ। ਇਸ ਦਾ ਮਤਲਬ ਹੈ ਕਿ ਜੇ ਹਰ ਘਰ ਆਪਣੇ ਰੇਹੜੇ ਵਾਲੇ ਨੂੰ ਕੂੜਾ ਦੇਵੇ ਤੇ ਸ਼ਹਿਰ ਵਿੱਚ ਗੰਦਗੀ ਨਹੀਂ ਹੋਵੇਗੀ। ਕੂੜਾ ਨਿਰਧਾਰਿਤ ਤੌਰ ਤੇ ਰੇਹੜੇ ਵਾਲਾ ਲਿਆ ਕੇ ਸਾਡੇ ਪੁਆਇੰਟ ਤੇ ਲਾਏਗਾ, ਉੱਥੋਂ ਅਸੀਂ ਉਹਨੂੰ ਕਲੈਕਟ ਕਰਾ ਕੇ, ਪਿਕਅਪ ਕਰਾ ਕੇ ਮੇਨ ਡੰਪ ਸਾਈਟ ਤੇ ਲੈ ਕੇ ਜਾਵਾਂਗੇ। ਮੇਰੀ ਫੇਰ ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰੀਏ ਕਿ ਕੂੜੇ ਦੀ ਪ੍ਰਕਿਰਿਆ, ਜਿਹੜਾ ਪੂਰਾ ਕਲੈਕਸ਼ਨ ਦਾ ਸਿਸਟਮ ਹੈ, ਉਹਨੂੰ ਸਿਸਟਮੇਟਾਈਜ਼ ਕੀਤਾ ਜਾਵੇ। ਉਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਇੱਕ ਪਰਮਾਨੈਂਟ ਰੇਹੜਾ ਵਾਲਾ ਆਪਦੇ ਕੋਲ ਲਾਵਾਂਗੇ। ਉਸ ਤੋਂ ਇਲਾਵਾ ਸੈਗਰੀਗੇਸ਼ਨ, ਮੈਂ ਤੁਹਾਨੂੰ ਕਿਹਾ, ਸੋਰਸ ਸੈਗਰੀਗੇਸ਼ਨ ਦਾ ਮਤਲਬ ਹੈ, ਸੈਗਰੀਗੇਸ਼ਨ ਮਤਲਬ ਅਲੱਗ-ਅਲੱਗ ਕਰਨਾ, ਸੋਰਸ ਦਾ ਮਤਲਬ ਉਹਦੇ ਸਰੋਤ ਤੇ ਹੀ ਅਲੱਗ-ਅਲੱਗ ਕਰਨਾ। ਤੇ ਮੰਤਵ ਇਹ ਹੈ ਕਿ ਜਿੱਥੇ ਕੂੜਾ ਪੈਦਾ ਹੁੰਦਾ ਹੈ, ਉੱਥੋਂ ਹੀ ਕੂੜੇ ਨੂੰ ਗਿੱਲਾ ਅਤੇ ਸੁੱਕਾ ਕੂੜਾ ਅਲੱਗ ਕੀਤਾ ਜਾਵੇ, ਤਾਂ ਕਿ ਸਾਡੇ ਸਫਾਈ ਕਰਮਚਾਰੀ ਜਾਂ ਰੇਹੜੇ ਵਾਲੇ ਨੂੰ ਉਸ ਕੂੜੇ ਨੂੰ ਆਪਣੇ ਪੱਧਰ ਤੇ ਅਲੱਗ ਨਾ ਕਰਨਾ ਪਵੇ। ਜੇ ਉਹ ਇਸ ਸਟੇਜ ਤੇ ਆ ਕੇ ਕੂੜਾ ਅਲੱਗ-ਅਲੱਗ ਹੁੰਦਾ ਹੈ ਤਾਂ ਉਸ ਕੂੜੇ ਦੇ ਲਿਫਾਫੇ ਵਿੱਚ ਬਹੁਤ ਸਾਰੇ ਗੰਦਗੀ, ਕੀਟਾਣੂ ਵਾਲੇ ਪਦਾਰਥ ਵੀ ਹੁੰਦੇ ਨੇ, ਜਿਹਦੇ ਨਾਲ ਉਹਦੀ ਸਿਹਤ ਤੇ ਫਰਕ ਪੈਂਦਾ, ਅਸਰ ਪੈਂਦਾ ਹੈ, ਮਾੜੀ ਮਾੜਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਜਿੱਥੇ ਤੱਕ ਹੋ ਸਕੇ ਅਸੀਂ ਆਪਣੇ ਘਰਾਂ 'ਚ ਹੀ ਗਿੱਲਾ ਅਤੇ ਸੁੱਕਾ ਕੂੜਾ ਅਲੱਗ ਕਰੀਏ, ਅਲੱਗ-ਅਲੱਗ ਕਰਕੇ ਆਪਣੇ ਰੇਹੜੇ ਵਾਲੇ ਨੂੰ ਉਹ ਦੇਈਏ। ਉਸ ਤੋਂ ਅੱਗੇ ਜਾ ਕੇ ਸਾਡੀ ਮੁਹਿੰਮ ਚੱਲਦੀ ਹੈ, ਜਿਹਦੇ ਤਹਿਤ ਅਸੀਂ ਪਿਟਸ ਬਣਾਈਆਂ ਹੈਗੀਆਂ, ਜਿਹਦੇ ਵਿੱਚ ਗਿੱਲੇ ਕੂੜੇ ਤੋਂ ਖਾਦ ਬਣਾਈ ਜਾਂਦੀ ਹੈ ਅਤੇ ਸੁੱਕੇ ਕੂੜੇ ਨੂੰ ਰੀਸਾਈਕਲਿੰਗ ਵਾਸਤੇ ਭੇਜਿਆ ਜਾਂਦਾ ਹੈ। ਹੋਰ ਵੀ ਸਰਕਾਰ ਵੱਲੋਂ ਕਈ ਸਕੀਮਸ ਚਲਾਈਆਂ ਜਾ ਰਹੀਆਂ ਨੇ, ਜਿਵੇਂ ਕਿ ਪੰਜਾਬ ਸਰਕਾਰ ਨੇ ਰੀਸੈਂਟਲੀ ਇੱਕ one time settlement for illegal water connections, water ਅਤੇ ਸੀਵਰੇਜ ਕਨੈਕਸ਼ਨਸ ਅਨਾਉਂਸ ਕੀਤਾ ਹੈ, ਜਿਹਦੇ ਤਹਿਤ ਜਿਨ੍ਹਾਂ ਦੇ ਵੀ ਕਨੈਕਸ਼ਨਸ ਅਜੇ ਤੱਕ ਇਲੀਗਲ ਨੇ, ਜਿਹੜੇ ਨਾਗਰਿਕ ਸਾਡੇ ਬਿੱਲ ਨਹੀਂ ਪੇ ਕਰ ਰਹੇ, ਇਹ hoshiarpur ਲਈ ਵੀ ਹੈ ਅਤੇ ਨਾਲ ਸਾਰੀ ਕਮੇਟੀਆਂ ਲਈ ਵੀ ਹੈਗੀ ਹੈ, ਗੜ੍ਹਸ਼ੰਕਰ, ਮਾਹਲਪੁਰ, ਹਰਿਆਣਾ, ਸ਼ਾਮ 84, ਦਸੂਆ, ਮੁਕੇਰੀਆਂ, ਤਲਵਾੜਾ, ਇੱਥੇ ਦੇ ਸਾਰੇ ਨਾਗਰਿਕਾਂ ਨੂੰ ਮੇਰੀ ਅਪੀਲ ਹੈ ਕਿ ਇਸ ਸਕੀਮ ਦਾ ਲਾਭ ਲਿਓ। ਇਹ ਬੜੇ ਸਸਤੇ ਰੇਟਸ 'ਤੇ ਸਰਕਾਰ ਨੇ ਤੁਹਾਡੇ ਵਾਟਰ ਕਨੈਕਸ਼ਨਸ ਰੈਗੂਲਰਾਈਜ਼ ਕਰਨ ਲਈ ਸਕੀਮ ਕੱਢੀ ਹੈ, ਜਿਹਦੇ ਤਹਿਤ 100 ਰੁਪਏ ਤੋਂ ਲੈ ਕੇ 500 ਰੁਪਏ ਤੱਕ ਦੇ ਵਿੱਚ ਵਿੱਚ ਤੁਹਾਡੇ ਕਨੈਕਸ਼ਨਸ ਰੈਗੂਲਰਾਈਜ਼ ਹੋ ਸਕਦੇ ਨੇ। ਇਸ ਦਾ ਫਾਇਦਾ ਇਹ ਹੁੰਦਾ ਹੈ ਕਿ ਸਾਨੂੰ ਕੱਲ੍ਹ ਨੂੰ ਕੋਈ ਵੀ ਪਾਣੀ ਦੀ ਸਮੱਸਿਆ ਹੁੰਦੀ ਹੈ ਤਾਂ ਨਗਰ ਪਾਲਿਕਾ, ਨਗਰ ਪੰਚਾਇਤ, ਨਗਰ ਨਿਗਮ ਜ਼ਿੰਮੇਵਾਰ ਹੋਵਾਂਗੇ ਕਿ ਤੁਹਾਡਾ ਪਾਣੀ ਦਾ ਕਨੈਕਸ਼ਨ ਠੀਕ ਹੋਵੇ, ਤੁਹਾਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮਿਲ ਸਕੇ, ਨਾਲ ਹੀ ਸੀਵਰੇਜ ਦਾ ਕਨੈਕਸ਼ਨ ਵੀ ਸਿਸਟਮੈਟਿਕਲੀ ਮਿਲ ਸਕੇ।
ਮੈਮ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਹ ਸਹੂਲਤਾਂ ਜਿਹੜੀਆਂ ਦੇ ਰਹੇ ਹੋ as ADC development and Nagar council ਜਿਹੜੇ ਕਮਿਸ਼ਨਰ ਨੇ। ਆਪਾਂ ਗੱਲ ਕਰੀਏ ਸਵੱਛ ਭਾਰਤ ਦੀ, ਤੁਸੀਂ ਸ਼ੁਰੂ ਕੀਤਾ, ਪੂਰੇ ਵਾਰਡਸ ਦੇ ਵਿੱਚ ਗੱਲ ਕੀਤੀ ਹੈ। ਜਦੋਂ ਤੁਸੀਂ ਯੋਜਨਾ ਸ਼ੁਰੂ ਕਰਦੇ ਆ ਸਫਾਈ ਦੀ, ਉਹ ਤੋਂ ਬਾਅਦ ਰੀਚੈਕ ਕਰਦੇ ਆ, ਕਿੰਨਾ ਕੁ ਤੁਹਾਨੂੰ ਆਸ਼ਵਾਸਨ ਜਿਹੜਾ ਕਿੰਨਾ ਕੁ ਤੁਹਾਨੂੰ ਮਿਲਦਾ, ਜਿਹਦੇ ਵਿੱਚ ਲੱਗਾ ਵੀ ਤੁਹਾਨੂੰ ਜਿਹੜੇ ਲੋਕ ਤੁਹਾਡੇ ਕਨਵੇ ਤੁਸੀਂ ਕਰ ਪਾਏ ਹੋ ਔਰ ਲੋਕ ਤੁਹਾਡੇ ਕਹਿਣੇ ਦੇ ਮੁਤਾਬਕ ਨੇ, ਜਾਂ ਵਾਰਡਸ ਦੇ ਵਿੱਚ ਲੋਕ ਜਿਵੇਂ ਕੂੜਾ ਘਰ ਦਾ ਆ, ਜਿਵੇਂ ਤੁਸੀਂ ਇੰਸਟਰਕਸ਼ਨ ਦਿੰਦੇ ਹੋ ਉਸ ਤਰ੍ਹਾਂ ਕਰ ਰਹੇ ਹੋ?
ਦੇਖੀਏ, ਮਿਕਸਡ ਰਿਸਪੌਂਸ ਹੁੰਦਾ ਹੈ। ਜਿਵੇਂ ਇਹ ਆਦਤਾਂ ਸਾਡੀਆਂ ਕਾਫੀ ਪੁਰਾਣੀ ਸਾਨੂੰ ਪਈਆਂ ਹੋਈਆਂ ਨੇ ਕਿ ਜਿਹੜਾ ਬੰਦਾ ਆਪਣਾ ਕੂੜਾ ਲੈ ਕੇ ਕਿਤੇ ਇੱਕ ਸਾਈਡ 'ਤੇ ਡੰਪ ਕਰਦਾ ਹੈ, ਜਿਵੇਂ ਇੱਥੇ ਚੋਬੰਦ ਰੋਡ 'ਤੇ ਅਸੀਂ ਦੇਖਦੇ ਹਾਂ ਕਈ ਅਜੇ ਵੀ ਲੋਕ ਉੱਥੇ ਕੂੜਾ ਸੁੱਟਦੇ ਨੇ। ਜਿਵੇਂ ਗਿੱਲਾ ਸੁੱਕਾ ਅਲੱਗ ਕਰਨ ਦੀ ਵੀ ਆਦਤ ਹੌਲੇ ਹੌਲੇ ਪੈਂਦੀ ਹੈ, ਲੇਕਿਨ ਮੈਂ ਦੱਸਣਾ ਚਾਹਾਂਗੀ ਕਿ hoshiarpur ਨਗਰ ਨਿਗਮ ਵਿੱਚ ਦੋ ਵਾਰਡਸ ਵਿੱਚ ਤਾਂ ਆਲਮੋਸਟ 100% ਸੈਗਰੀਗੇਸ਼ਨ ਅਸੀਂ ਅਚੀਵ ਕਰ ਚੁੱਕੇ ਹਾਂ। ਵਾਰਡ ਨੰਬਰ 29 ਦਾ ਜਿਹੜਾ ਜੇ ਗੱਲ ਕੀਤੀ ਜਾਵੇ ਅਤੇ ਵਾਰਡ ਨੰਬਰ 1 ਦੀ ਗੱਲ ਕੀਤੀ ਜਾਵੇ, ਕਾਉਂਸਲਰਸ ਦਾ ਵੀ ਕੰਮ ਸ਼ਲਾਘਾਯੋਗ ਹੈ ਅਤੇ ਮੈਂ ਨਗਰ ਨਿਗਮ ਦੇ ਵੀ ਕਰਮਚਾਰੀਆਂ ਦੀ ਸ਼ਲਾਘਾ ਕਰਦੀ ਹਾਂ ਕਿ ਉਹਨਾਂ ਨੇ ਵਾਰੀ ਵਾਰੀ ਲੋਕਾਂ ਨੂੰ ਕਨਵਿੰਸ ਕਰਕੇ ਇਹ ਸੁੱਕਾ ਗਿੱਲਾ ਕੂੜਾ ਅਲੱਗ ਕਰਾ ਲਿਆ ਹੈ। ਅਸੀਂ ਹੁਣ ਇਹੀ ਮੁਹਿੰਮ ਬਾਕੀ ਵਾਰਡਸ 'ਚ ਵੀ ਲੈ ਕੇ ਜਾ ਰਹੇ ਨੇ ਅਤੇ ਧੋਬੀ ਘਾਟ 'ਤੇ ਸਾਡਾ ਇੱਕ ਪੁਆਇੰਟ ਬਣਿਆ ਹੋਇਆ ਜਿੱਥੇ ਅਸੀਂ ਉਸੀ ਗਿੱਲੇ ਕੂੜੇ ਤੋਂ ਖਾਦ ਬਣਾਉਂਦੇ ਹੈ। ਉਹ ਖਾਦ ਅਸੀਂ 15 ਅਗਸਤ ਦੇ ਮੌਕੇ ਤੇ ਵੰਡੀ ਵੀ ਹੈਗੀ ਹੈ। ਬੜੀ ਨਿਊਟ੍ਰੀਸ਼ੀਅਸ ਤੇ ਪੌਸ਼ਟਿਕ ਸਬਜ਼ੀਆਂ ਉਸ ਦੇ ਨਾਲ ਉਗਾਈਆਂ ਜਾ ਸਕਦੀਆਂ ਨੇ। ਮੇਰੀ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਦੇ ਘਰੇ ਵੀ ਇਸ ਗਿੱਲੇ ਕੂੜੇ ਨੂੰ ਯੂਟੀਲਾਈਜ਼ ਕਰ ਸਕਦੇ ਹੋ। ਇੱਕ ਟੋਇਆ ਪੁੱਟ ਕੇ ਆਪਦੇ ਲਾਨ ਦੇ ਵਿੱਚ ਜਾਂ ਇੱਕ ਡੱਬਾ ਰੱਖ ਕੇ ਉਸ ਦੇ ਵਿੱਚ ਬੜੀ ਸੌਖੀ ਖਾਦ ਬਣਾਈ ਜਾ ਸਕਦੀ ਹੈ। ਇਸ ਤੇ ਬਹੁਤ ਬਹੁਤ ਵੱਡੀ ਕੋਈ ਟੈਕਨੋਲੋਜੀ ਨਹੀਂ ਹੈ।
ਮੈਮ, ਜਿਹੜਾ ਬਿੱਲ ਦੀ ਗੱਲ ਕੀਤੀ ਹੈ, ਇਲੀਗਲ ਕਨੈਕਸ਼ਨ ਸੀਗੇ, ਵਾਟਰ ਕਨੈਕਸ਼ਨ ਸੀਗੇ, ਉਹ ਤੱਕ ਜਿਵੇਂ ਤੁਸੀਂ ਸਹੂਲਤ ਇੱਕ ਕਿਸਮ ਦੀ ਦਿੱਤੀ ਹੈ ਸ਼ਹਿਰ ਦੇ ਲੋਕਾਂ ਨੂੰ, ਵਾਰਡ ਵਾਸੀਆਂ ਨੂੰ, ਕਿ ਤੁਸੀਂ ਜਿਹੜਾ ਇੱਕ ਵਨ ਟਾਈਮ ਸੈਟਲਮੈਂਟ ਤੁਸੀਂ ਕਰ ਲਓ, ਤੇ ਉਹਦੇ ਵਿੱਚ ਲੋਕਾਂ ਦਾ ਕਿੰਨਾ ਕੁ ਤੁਹਾਡੇ ਵੱਲੋਂ ਰਿਸਪੌਂਸ ਮਿਲ ਰਿਹਾ ਜਿਹੜਾ ਇਸ ਵੇਲੇ ਨਗਰ ਨਿਗਮ?
ਦੇਖੀਏ, ਇਹ ਇੱਕ ਨਵੀਂ ਸਕੀਮ ਹੈ। ਸਾਨੂੰ ਉਮੀਦ ਹੈ ਕਿ hoshiarpur ਨਗਰ ਨਿਗਮ 'ਚ ਆਲਮੋਸਟ 10,000 ਕਨੈਕਸ਼ਨ ਅਜੇ ਵੀ ਸਾਡੇ ਰਿਕਾਰਡ 'ਚ ਹੈਗੇ ਨੇ, ਜਿਹੜੇ ਅਜੇ ਰੈਗੂਲਰਾਈਜ਼ ਹੋਣ ਵਾਲੇ ਹੈ। ਅਸੀਂ ਆਨਲਾਈਨ ਐਪਲੀਕੇਸ਼ਨਸ ਵੀ ਇਨਵਾਈਟ ਕਰ ਰਹੇ ਹਾਂ ਸਾਡੀ ਵੈਬਸਾਈਟ ਤੇ, ਜਿੱਥੇ ਐਪਲੀਕੈਂਟ ਘਰੇ ਬਹਿ ਕੇ ਆਪਦਾ ਕਨੈਕਸ਼ਨ ਰੈਗੂਲਰਾਈਜ਼ ਕਰਨ ਲਈ ਅਪਲਾਈ ਕਰ ਸਕਦਾ ਹੈ। ਦੋ ਫੀਲਡਸ ਉਹਨਾਂ ਨੂੰ ਐਂਟਰ ਕਰਨੇ ਹੈ, ਸਿਰਫ ਇਕੱਲਾ ਆਪਣਾ ਨਾਂ ਤੇ ਐਡਰੈਸ ਐਂਟਰ ਕਰਨਾ ਹੈ ਤੇ 200 ਰੁਪਏ ਜਮ੍ਹਾਂ ਕਰਾ ਕੇ ਉਹ ਆਪਣਾ ਕਨੈਕਸ਼ਨ ਰੈਗੂਲਰਾਈਜ਼ ਪਰਮਾਨੈਂਟ ਕਰ ਸਕਦੇ ਨੇ। ਉਸ ਤੋਂ ਇਲਾਵਾ ਸਾਡੀ ਟੀਮਸ ਘਰ ਘਰ ਜਾ ਕੇ ਵੀ ਬਿੱਲਸ ਵੰਡਣਗੀਆਂ, ਉਦੋਂ ਵੀ ਟੀਮ ਕੋਲ ਆਪਦੇ ਟੈਬਲੇਟਸ ਹੋਣਗੇ, ਜਿਹਦੇ ਰਾਹੀਂ ਐਪਲੀਕੈਂਟ OTS scheme ਦੇ ਲਈ ਅਪਲਾਈ ਕਰ ਸਕਦੇ ਨੇ।
ਬਹੁਤ ਬਹੁਤ ਧੰਨਵਾਦ ਮੈਡਮ। ਦੋਸਤੋ, ਇਹ ਸਨ ਮੈਡਮ aashika jain, IAS ਅਧਿਕਾਰੀ, ਜਿਹਨਾਂ ਨੇ ਦੋ ਅਹੁਦੇ ਨੇ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ hoshiarpur ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਤਫਸੀਲ ਨਾਲ ਦੱਸੀਆਂ, ਤਾਂ ਕਿ ਜਿਹੜੇ ਸਾਡੇ ਲੋਕ ਆ ਉਹਨਾਂ ਸਹੂਲਤਾਂ ਨੂੰ ਲੈ ਸਕਣ। ਤੇ ਸਾਡੀ ਵੀ ਇਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕੋਸ਼ਿਸ਼ ਰਹੂਗੀ ਵੀ ਲੋਕਾਂ ਤੱਕ ਇਹ ਗੱਲ ਪਹੁੰਚਾਈਏ, ਤਾਂ ਕਿ ਲੋਕ ਜਿਹੜੀ ਕਿਸੇ ਵੀ ਤਰ੍ਹਾਂ ਦੀ ਸਹੂਲਤ ਆ ਜਾਂ ਕਿਸੇ ਤਰ੍ਹਾਂ ਦੀ ਉਹਨਾਂ ਦੀ ਕੋਈ ਪ੍ਰੋਬਲਮ ਆ, ਉਹਦਾ ਸੌਰਟ ਆਊਟ ਚਾਹੁੰਦੇ ਆ, ਜਿਵੇਂ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਜਾਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ, ਉਹ ਸਹੂਲਤਾਂ ਲੈ ਕੇ ਉਹਦਾ ਹੱਲ ਕਰਨ, ਸਮਾਧਾਨ ਕਰਨ, ਤਾਂ ਕਿ ਜਿਹੜਾ ਉਹ ਆਪਣੇ ਜਿੱਥੇ hoshiarpur ਸਾਫ਼ ਸਵੱਛ ਭਾਰਤ ਦੇ ਤਹਿਤ ਸਾਫ਼ ਰਹੇ, ਵਾਰਡ ਸਾਫ਼ ਰਹਿਣ, ਸਫਾਈ ਤੇ ਨਾਲ ਦੀ ਨਾਲ ਕੋਵਿਡ ਜਿਹੜੀ ਆ ਭਿਆਨਕ ਬਿਮਾਰੀ, ਜਿਹੜੀ ਥਰਡ ਵੇਵ ਦੀ ਵੀ ਲੋਕ ਗੱਲ ਕਰ ਰਹੇ ਜਿਹੜੇ ਮਾਹਿਰ ਨੇ, ਤੇ ਉਦੋਂ ਜਾ ਕੇ ਬਚਿਆ ਜਾ ਸਕੇ, ਪ੍ਰੋਟੋਕੋਲ ਨੂੰ ਪ੍ਰੋਪਰ ਅਡਾਪਟ ਕੀਤਾ ਜਾਵੇ।
For latest updates, like and follow our Facebook page SMZ News and don't forget to subscribe our YouTube channel and press the bell icon.